ਹਾਂਜੀ, ਮੈਂ ਧੋਤੇ ਨੇ ਜੀ ਕੱਪੜੇ। ਮੌਸਮ ਜਿਹਾ ਨਾ ਮੈਨੂੰ ਖਰਾਬ ਹੁੰਦਾ ਦਿਸਦਾ ਸੀਗਾ ਅਤੇ ਬਹੁਤ ਜ਼ਿਆਦਾ ਧੁੱਪ ਆ। ਢਾਈ ਪੌਣੇ ਤਿੰਨ ਵਜੇ ਦਾ ਟਾਈਮ ਆ। ਕੁਛ ਕੱਪੜੇ ਨਾ ਆਪਾਂ ਇੱਧਰ ਮੰਜਿਆਂ 'ਤੇ ਪਾਤੇ, ਬੱਚਿਆਂ ਦੇ ਸੀਗੇ ਜਿਹੜੇ ਹਲਕੇ ਹਲਕੇ ਕੱਪੜੇ, ਬਾਕੀ ਇੱਧਰ ਤਾਰ 'ਤੇ ਪਾ ਦਿੱਤੇ ਨੇ। ਠੀਕ ਹੈ ਜੀ, ਬਹੁਤ ਜ਼ਿਆਦਾ ਧੁੱਪ ਆ ਗਈ ਅਤੇ ਬਸ ਉੱਧਰ ਸਾਹਮਣੇ ਚਾਦਰ ਪਾ ਦਿੱਤੀਆਂ ਨੇ। ਚੁੰਨੀਆਂ ਨੇ ਜਿਹੜੀਆਂ ਇੱਥੇ ਸੁੱਟ ਦਿੰਦੀ ਹਾਂ, ਬਸ ਤਾਂ ਹੁਣ ਸੁੱਕ ਜਾਣਗੀਆਂ। ਇਸਤਰੀ ਪਾ ਦਿੰਦੇ ਹਾਂ। ਧੁੱਪੇ ਧੁੱਪ ਬਹੁਤ ਜ਼ਿਆਦਾ ਗਈ ਜੀ। ਚਲੋ ਨੀਚੇ ਚੱਲਦੇ ਹਾਂ। ਹੁਣ ਮੈਂ ਕਰੂੰਗੀ ਜੀ ਆਰਾਮ ਪਾਣੀ ਪੀ ਕੇ। ਲਓ ਜੀ, ਹਵਾ ਵੀ ਬਹੁਤ ਜ਼ਿਆਦਾ ਚੱਲ ਰਹੀ ਆ ਅਤੇ ਇੱਧਰ ਸਾਹਮਣੇ ਨਾ ਮੌਸਮ ਜਿਹਾ ਖਰਾਬ ਲੱਗਦਾ, ਬੱਦਲ ਗੱਜ ਰਿਹਾ ਵਾ। ਚਲ ਹਨੇਰੀ ਜੇ ਆਵੇ ਵੀ ਤਾਂ ਆਉਣ ਤੋਂ ਪਹਿਲਾਂ ਪਹਿਲਾਂ ਕੱਪੜੇ ਮੇਰੇ ਸੁੱਕ ਜਾਣਗੇ ਜੀ, ਮੈਂ ਲਾ ਲੂੰਗੀ ਕੱਪੜੇ। ਮਸ਼ੀਨ ਵਗੈਰਾ ਢੱਕ ਆਈ ਮੈਂ ਨੀਚੇ। ਚਲੋ ਜੀ, ਫਿਰ ਨੀਚੇ ਚੱਲਦੇ ਹਾਂ। ਹਾਂਜੀ, ਮੈਂ ਨੀਚੇ ਆ ਗਈ। ਗਰਮੀ ਬਹੁਤ ਜ਼ਿਆਦਾ ਬਈ, ਬਹੁਤ ਜ਼ਿਆਦਾ ਗਰਮੀ। ਬਚ ਕੇ ਰਹੋ ਸਾਰੇ ਜਣੇ, ਵੱਧ ਤੋਂ ਵੱਧ ਪਾਣੀ ਪੀਓ। ਤੁਸੀਂ ਮੈਨੂੰ ਕਾਫੀ ਵਾਰ ਵੀਡੀਓ 'ਚ ਨੋਟ ਕੀਤਾ ਹੋਊ, ਮੈਂ ਬਹੁਤ ਪਾਣੀ ਪੀਂਦੀ ਹਾਂ। ਪਹਿਲਾਂ ਨਾ ਮੇਰਾ ਬ੍ਰਦਰ ਆਇਆ ਸੀਗਾ, ਉਹ ਆਇਆ ਗਾ ਸਾਢੇ ਕੁ ਬਾਰਾਂ ਵਜੇ ਅਤੇ ਮੈਂ ਨਾ ਫਰੈਂਡਸ ਵੀਡੀਓ ਬਣਾਉਣਾ ਭੁੱਲ ਗਈ। ਅਤੇ ਬਸ ਉਹ ਆਇਆ, ਉਹਨੇ ਪਾਣੀ ਪੀਤਾ ਅਤੇ ਬੈਠਾ ਰਿਹਾ ਉੱਧਰ ਮੰਮੀ ਹੁਣਾਂ ਕੋਲ, ਫਿਰ ਇੱਧਰ ਆ ਕੇ ਬੈਠ ਗਿਆ ਸੀ। ਦਸ ਕੁ ਮਿੰਟ ਗੱਲਾਂ ਬਾਤਾਂ ਕਰੀਆਂ, ਫਿਰ ਮੈਨੂੰ ਪੁੱਛਣ ਲੱਗ ਗਿਆ, ਕਹਿੰਦਾ ਵੀ ਤਰਨ ਹੁਣੀ ਕਦੋਂ ਆਉਣਗੇ, ਮੈਂ ਉਹਨਾਂ ਨੂੰ ਮਿਲ ਕੇ ਵਗ ਜੂੰਗਾ। ਅਤੇ ਬਸ ਫਿਰ ਸਵਾ ਕੁ ਇੱਕ ਵਜੇ ਤਰਨ ਆਇਆ, ਉਹਨੂੰ ਮਿਲ ਕੇ ਚਲਾ ਗਿਆ। ਅਤੇ ਮੈਂ ਉਹਨੂੰ ਕਿਹਾ ਵੀ ਮੈਂ ਤੈਨੂੰ ਕੋਲਡ ਕੌਫੀ ਬਣਾ ਦਿੰਦੀ ਹਾਂ। ਉਹਨੇ ਕੋਲਡ ਕੌਫੀ ਵੀ ਨਹੀਂ ਪੀਤੀ, ਕਹਿੰਦਾ ਮੈਂ ਕੁਛ ਨਹੀਂ ਖਾਣਾ ਪੀਣਾ ਹੈਗਾ। ਰੋਟੀ ਪੁੱਛਿਆ, ਰੋਟੀ ਵੀ ਨਹੀਂ ਖਾਧੀ। ਅਤੇ ਫਿਰ ਮੈਂ ਫਿਰ ਮੈਨੂੰ ਉਹਨੇ ਮਤਲਬ ਜਦੋਂ ਜਾਣ ਲੱਗਿਆ ਬਿਲਕੁਲ ਹੈ ਨਾ, ਉਦੋਂ ਕਹਿੰਦਾ ਨਿੰਬੂ ਪਾਣੀ ਬਣਾ ਲਾ। ਫਿਰ ਨਿੰਬੂ ਪਾਣੀ ਬਣਾ ਲਿਆ ਸੀਗਾ ਅਤੇ ਸਾਰਿਆਂ ਨੂੰ ਸਾਰਿਆਂ ਵਾਸਤੇ, ਮੰਮੀ, ਪਾਪਾ ਜੀ, ਮੈਂ, ਤਰਨ ਅਤੇ ਅਤੇ ਬ੍ਰਦਰ ਹੈ ਨਾ।
ਸਾਰਿਆਂ ਨੇ ਨਿੰਬੂ ਪਾਣੀ ਪੀ ਲਿਆ ਸੀਗਾ ਅਤੇ ਮਤਲਬ ਕਿ ਨੂਰ ਵਾਸਤੇ ਮੈਂ ਰੱਖਤਾ ਸੀ। ਮੈਂ ਕਿਹਾ ਚਲੋ ਨੂਰ ਆਊਗੀ, ਉਹਦਾ ਗਲਾਸ ਰੱਖਤਾ ਸੀਗਾ। ਅਤੇ ਗਰਮੀਆਂ ਦੇ ਵਿੱਚ ਤਾਂ ਹੈ ਨਾ ਨਿੰਬੂ ਪਾਣੀ ਹੋ ਗਿਆ, ਸਿੰਪਲ ਪਾਣੀ, ਜਾਂ ਤੁਸੀਂ ਕਹਿ ਸਕਦੇ ਹੋ ਜੂਸ ਵਗੈਰਾ ਹੈ ਨਾ, ਇਸ ਤਰ੍ਹਾਂ ਆਪਾਂ ਨੂੰ ਪੀ ਲੈਣਾ ਚਾਹੀਦਾ ਕਿਉਂਕਿ ਗਰਮੀ ਬਹੁਤ ਜ਼ਿਆਦਾ। ਜਾਂ ਫਿਰ ਗੂੰਦ ਕਤੀਰਾ ਹੈ ਨਾ ਫਰੈਂਡਸ, ਉਹ ਵੀ ਆਪਾਂ ਨੂੰ ਪੀ ਲੈਣਾ ਚਾਹੀਦਾ। ਉਹਨੂੰ ਰਾਤ ਨੂੰ ਭਿਉਂ ਦਿਓ ਜੀ, ਸਵੇਰੇ ਤੁਸੀਂ ਸਿੰਪਲ ਪਾਣੀ ਵਿੱਚ ਵੀ ਜਾਂ ਨਿੰਬੂ ਪਾਣੀ ਵਿੱਚ ਜਾਂ ਤੁਸੀਂ ਦੁੱਧ ਵਿੱਚ ਉਹਨੂੰ ਪੀ ਸਕਦੇ, ਜਿਵੇਂ ਆਪਦੇ ਟੇਸਟ ਦੇ ਅਕੋਰਡਿੰਗ ਆਪਾਂ ਪੀ ਸਕਦੇ ਹਾਂ। ਅਤੇ ਹੈ ਨਾ,
ਮੰਮਾ, ਮੈਂ ਟੀਵੀ ਦੇਖਦੀ ਹਾਂ।
ਹਾਂ, ਇਹ ਵੀ ਦੇਖਣਾ। ਹੁਣ ਤਾਂ ਸੌਂ ਜਾਓ ਤੁਸੀਂ, ਘੰਟਾ, ਤਿੰਨ ਵੱਜ ਗਏ।
ਨਹੀਂ, ਮੈਂ ਟੀਵੀ
ਮੰਮਾ, ਮੇਰਾ ਆ ਰਹਿ ਗਿਆ ਇਕੱਲਾ ਦੇਖਣਾ।
ਬਈ।
ਕੱਲ੍ਹ ਸਕੂਲ ਜਾਣਾ? ਪੇਪਰ ਖਤਮ ਹੋ ਗਏ ਤੇਰੇ? ਤਰਨ ਦੇ ਤਾਂ ਹੋ ਗਏ, ਤਰਨ ਦੇ ਪੇਪਰ ਖਤਮ ਹੋ ਗਏ, ਨੂਰ ਦੇ ਹਲੇ ਹੋਏ ਨਹੀਂ।
ਕੱਲ ਮੇਰਾ ਪੱਕਾ ਪੇਪਰ ਆ।
ਕਿਹਦਾ ਪੱਕਾ ਪੇਪਰ ਹੈ?
ਪੱਕਾ ਮੇਰਾ।
ਨਹੀਂ, ਵੈਸੇ ਨਾਰਮਲੀ ਲੋਕਾਂ ਨੂੰ।
ਕੀ ਚੱਲ ਰਿਹਾ ਇਹ?
ਪੋਡਕਾਸਟ।
ਮੰਮਾ, ਮੈਂ ਅੰਦਰ ਦੇਖਣਾ।
ਤੇ ਮੇਰੇ ਨਾਲ ਬੋਲਿਆ ਵੀ ਨਹੀਂ ਜਾ ਰਿਹਾ ਫਰੈਂਡਸ, ਮੇਰੇ ਨਾਲ ਬੋਲਣਾ ਤਾਂ ਤਾਂ ਖਾਧਾ ਜਾਂਦਾ ਨਾ ਪੀਤਾ ਜਾਂਦਾ। ਆਏ ਛਾਲਾ ਹੋਇਆ ਚੀਜ਼। ਪਹਿਲਾਂ ਮੈਂ ਚਾਹ ਵੀ ਮਸਾਂ ਠੰਡੀ ਕਰਕੇ ਪੀਤੀ ਅਤੇ ਚਾਹ ਵੀ ਮੇਰੇ ਫਰੈਂਡ ਆ ਗਈ ਸੀਗੀ, ਤਾਂ ਕਰਕੇ ਬਣਾ ਲਈ ਸੀ ਥੋੜ੍ਹੀ ਜਿਹੀ ਸਵੇਰੇ। ਅਤੇ ਕਾਫੀ ਦਿਨਾਂ ਤੋਂ ਨਾ ਮੈਂ ਨੇਲ ਪੇਂਟ ਵੀ ਨਹੀਂ ਲਗਾਈ। ਦੇਖੋ ਮੇਰੇ ਨਾਲ ਸਾਰੇ ਨਹੁੰ ਟੁੱਟ ਗਏ। ਮੈਂ ਇੱਕ ਵਾਰੀ ਨਾ ਸਾਰਿਆਂ ਨੂੰ ਕੱਟ ਕੇ ਦੁਬਾਰੇ ਨੇਲ ਪੇਂਟ ਲਾਉਂਗੀ ਇਹਨਾਂ 'ਤੇ, ਫਿਰ ਆਪਾਂ ਮਤਲਬ ਫਿਰ ਮੇਰੇ ਸਾਰੇ ਨਹੁੰ ਜਿਹੜੇ ਹੈਗੇ ਵਧੀਆ ਵਧੀਆ ਵੱਧ ਜਾਣਗੇ। ਕਾਫੀ ਵੱਡੇ ਹੋ ਗਏ ਸੀਗੇ ਅਤੇ ਪਰ ਟੁੱਟ ਗਏ। ਚਲੋ ਕੋਈ ਗੱਲ ਨਹੀਂ, ਤਾਂ ਫਿਰ ਵੱਧ ਜਾਣਗੇ। ਅਤੇ ਮਤਲਬ ਨਾ ਸਾਲ ਬਾਅਦ, ਸਾਲ ਡੇਢ ਸਾਲ ਵਾਂਗੂ ਮਤਲਬ ਹੋ ਗਿਆ ਹੋਊਗਾ, ਮੈਂ ਰੈੱਡ ਜਿਹੜੀ ਹੈਗੀ ਨੇਲ ਪੇਂਟ ਨਹੀਂ ਲਾਈ ਸੀ ਅਤੇ ਹੁਣ ਜਾ ਕੇ ਨੇਲ ਪੇਂਟ ਮੈਂ ਰੈੱਡ ਕਲਰ ਦੀ ਲਾਈ ਸੀਗੀ। ਅਤੇ ਬਸ ਉਹਦੇ ਵਿੱਚ ਨਾ ਮਤਲਬ ਕਲਰ ਦੂਸਰੇ ਕਲਰ, ਕਦੇ ਕੋਈ ਕਲਰ ਲਾਈਟ ਕਲਰ ਜਾਂ ਡਾਰਕ ਕਲਰ ਲਾ ਲੈਂਦੀ ਹੁੰਦੀ ਸੀ, ਪਰ ਰੈੱਡ ਕਲਰ ਨਹੀਂ ਸੀ ਲਾਇਆ। ਰੈੱਡ ਕਲਰ ਮੈਂ ਲਾਇਆ ਸੀ, ਹੁਣ ਲਹਿ ਗਿਆ। ਵਧੀਆ ਨਹੀਂ ਹੈਗੀ ਨੇਲ ਪੇਂਟ ਵੈਸੇ ਇਹ, ਇੱਕ ਦਿਨ 'ਚ ਲਹਿ ਗਈ। ਸਾਰੇ ਕਟਿੰਗ ਕਰਕੇ ਨੇਲ ਪੇਂਟ ਲਾਵਾਂਗੇ। ਧੁੱਪ 'ਚ ਨਾ ਫੇਸ ਵੀ ਕਿੰਨਾ ਨੱਚਣ ਲੱਗ ਗਈ। ਮੈਂ ਉੱਪਰ ਧੁੱਪੇ ਗਈ ਸੀ ਨਾ, ਨਾਲੇ ਮੈਂ ਪਹਿਲਾਂ ਉਹ ਲਾਇਆ ਸੀਗਾ ਫਰੈਂਡਸ, ਸਨਸਕਰੀਨ ਲਾਇਆ ਸੀਗਾ। ਮੈਂ ਕਿਹਾ ਕੱਪੜੇ ਧੋਣੇ ਆ ਧੁੱਪੇ ਧੁੱਪੇ, ਹੁਣ ਫੇਸ 'ਤੇ ਸਨਸਕਰੀਨ ਲਾ ਕੇ ਗਈ ਸੀਗੀ ਮੈਂ। ਸਨਸਕਰੀਨ ਲਾ ਲੈਣਾ ਚਾਹੀਦਾ, ਆਪਾਂ ਧੁੱਪੇ ਜਾਂਦੇ ਹਾਂ ਜਾਂ ਬਾਹਰ ਜਾਂਦੇ ਹਾਂ ਅਤੇ ਜਾਂ ਆਪਾਂ ਕੋਈ ਕੰਮ ਕਰਨਾ ਹੁੰਦਾ ਧੁੱਪੇ ਨੂੰ, ਸਨਸਕਰੀਨ ਲਾ ਲਿਆ ਕਰੋ। ਅਤੇ ਮੈਂ ਤੁਹਾਨੂੰ ਪਹਿਲਾਂ ਵੀ ਦਿਖਾਇਆ ਸੀ ਵੀਡੀਓ 'ਚ ਸਨਸਕਰੀਨ ਕਿਹੜਾ ਯੂਜ਼ ਕਰਦੇ ਆ। ਕਾਫੀ ਵਧੀਆ ਹੈਗਾ, ਕਾਫੀ ਬੈਸਟ ਹੈਗਾ, ਬਹੁਤ ਵਧੀਆ ਹੈਗਾ। ਦਿਖਾ ਦਿੰਦੀ ਹਾਂ ਤੁਹਾਨੂੰ ਕਿੰਨਾ ਕੁ ਰਹਿ ਗਿਆ ਉਹਦੇ 'ਚ। ਕਾਫੀ ਪਿਆ ਗਾ ਹਲੇ ਇਹ ਵਾਲਾ ਸਨਸਕਰੀਨ। ਪੁੱਠਾ ਦਿੰਦਾ ਉਹਨਾਂ ਪਰ ਖੜ੍ਹ ਜਾ ਇੱਕ ਮਿੰਟ।
With wheat gram oil and natural sunscreen. ਦੇਖ ਲਓ ਜੀ, ਕਾਫੀ ਵੱਡਾ ਪਿਆ। ਜਦੋਂ ਇਹ ਖਤਮ ਹੋ ਗਿਆ ਨਾ, ਇਹਦੇ ਨਾਲ ਦੇ ਫਿਰ ਹੋਰ ਲਿਆਵਾਂਗੇ। ਫਿਰ ਇਹ ਗਰਮੀ ਗਰਮੀ ਆਪਾਂ ਨੂੰ ਵਧੀਆ ਰਹੂਗਾ। ਰੱਖ ਦੇ ਇੱਧਰ।
ਜੰਮ ਲਿਆ।
ਚਲੋ ਜੀ, ਆਪਾਂ ਨਾ ਫਿਰ ਤੁਹਾਨੂੰ ਮਿਲਦੇ ਹਾਂ, ਠੀਕ ਹੈ ਜੀ। ਹੁਣ ਆਪਾਂ ਘੰਟਾ ਕਰਾਂਗੇ ਜੀ ਆਰਾਮ, ਤੇ ਫਿਰ ਦੇਖਦੇ ਸ਼ਾਮ ਨੂੰ ਮੈਂ ਤੁਹਾਨੂੰ, ਜੇ ਮੇਰਾ ਮੂਡ ਹੋਇਆ ਤਾਂ ਆਪਾਂ ਕਟਿੰਗ ਕਰਾਂਗੇ ਸੂਟ ਦੀ, ਤੇ ਆਪਾਂ ਤੁਹਾਨੂੰ ਵੀਡੀਓ ਦੇ ਦਾਂਗੇ, ਠੀਕ ਹੈ ਜੀ, ਕਟਿੰਗ ਦੀ। ਗਾਇਸ ਦੇਖੋ ਇੱਧਰ, ਹਜੇ ਫਰੈਂਡਸ ਦਸ ਮਿੰਟ ਹੀ ਹੋਏ ਨੇ ਮੈਨੂੰ ਕੱਪੜੇ ਪਾ ਕੇ, ਬਸ ਸੁੱਕ ਗਏ ਕੱਪੜੇ ਆਪਣੇ। ਹਨੇਰੀ ਦੇਖੋ ਸਾਹਮਣੇ, ਬਹੁਤ ਜ਼ਿਆਦਾ ਹਨੇਰੀ ਆ ਗਈ। ਜੇ ਜ਼ਿਆਦਾ ਟਾਈਮ ਲੱਗਦਾ ਨਾ, ਫਿਰ ਕੱਪੜੇ ਆਪਣੇ ਉੱਡ ਜਾਣਗੇ। ਤੇ ਆਪਾਂ ਪਹਿਲਾਂ ਫਟਾਫਟ ਨਾ ਫਟਾਫਟ ਕੱਪੜੇ ਲਾ ਲਈਏ, ਠੀਕ ਹੈ ਜੀ।
ਮੇਰੇ ਪੈਰ ਮੱਚ ਗਏ।
ਹਾਏ, ਮੇਰੇ ਪੈਰ ਮੱਚ ਗਏ। ਚਲੋ ਚੱਕ ਕੇ ਸਾਰਾ ਕੁਝ ਤਾਂ ਹੁਣ ਚੱਕੂਗੇ, ਥੋੜੀ ਥੋੜੀ ਕਰਾਂਗੇ। ਇੱਥੇ ਕੱਪੜੇ ਪਾ ਦੇ ਰਹੇ ਨੇ ਅੱਜ ਨਾ ਆ ਕੇ ਕੱਪੜੇ ਨਹੀਂ ਪਾਏ। ਚੱਲ ਜਲਦੀ ਕਰ ਜਲਦੀ ਜਲਦੀ। ਇੱਧਰ ਪੂਰੀ ਹਨੇਰੀ ਚੜ੍ਹ ਕੇ ਆ ਰਹੀ ਹੈ। ਉਹ ਸਾਹਮਣੇ ਦੇਖ ਕਿੰਨੀ ਹਨੇਰੀ ਆ ਜਾਂਦੀ ਹੈ। ਲੈ ਪਾ ਫਟਾਫਟ, ਕੱਪੜੇ ਲਾਉਣੇ ਆ ਮੈਂ। ਮੂੰਹ ਤੋਂ ਬਣਾ ਉਧਰ ਕੰਮ ਜਾ ਕੇ
ਬਣਾਏ ਤੇ ਜਾਂਦੇ ਆ।
ਸਹੀ ਕਰ ਨਾਲੇ ਪੈਂਟ ਸਹੀ ਕਰ ਆਪਦੀ। ਦੇਖੋ ਨਾਲੇ ਪਏ ਰਹਿਣੇ ਨੇ, ਲੰਘ ਜਾਣਾ ਨੇ। ਹੋਰ ਮੈਂ ਤਾਂ ਹੈਰਾਨ ਹੋ ਗਈ, ਇੰਨੀ ਤੇਜ਼ ਧੁੱਪ ਪੈਂਦੀ ਆ, ਕੱਪੜੇ ਸਾਰੇ ਸੁੱਕ ਗਏ। ਇਹ ਵੀ ਸਾਰੇ ਕੱਢ ਸਾਰੇ ਕੱਢ। ਹਾਂਜੀ, ਲਓ ਜੀ, ਮੈਂ ਆ ਗਈ ਹਾਂ ਨੀਚੇ, ਤੇ ਨੀਚੇ ਆ ਕੇ ਮੈਂ ਧਰ ਦਿੱਤੀ ਸੀ ਚਾਹ। ਮੈਂ ਕਿਹਾ ਚਲੋ ਫਟਾਫਟ ਚਾਹ ਧਰ ਦਈਏ। ਮੌਸਮ ਤਾਂ ਦੇਖੋ ਖਰਾਬ ਹੋ ਗਿਆ ਬਾਹਰੇ, ਤੇ ਮਤਲਬ ਵਧੀਆ ਹੋ ਗਿਆ ਸੀ ਮੌਸਮ, ਠੰਡਾ ਠੰਡਾ ਹਵਾ ਚੱਲਣ ਲੱਗ ਗਈ ਤੇ ਬਾਰਿਸ਼ ਵੀ ਆ ਗਈ ਸੀਗੀ। ਬਾਰਿਸ਼ ਕਦੇ ਆ ਜਾਂਦੀ ਸੀ, ਕਦੇ ਹਟ ਜਾਂਦੀ ਸੀ। ਇੱਧਰ ਮੇਰੇ ਬਰਤਨ ਵੀ ਸਾਫ਼ ਕਰਨ ਵਾਲੇ ਪਏ ਨੇਗੇ, ਤੇ ਹੁਣ ਮੈਂ ਚਾਹ ਬਣਾ ਕੇ ਤੇ ਚਾਹ ਬਣਾਉਣ ਤੋਂ ਬਾਅਦ ਜਿਹੜੇ ਬਰਤਨ ਵਗੈਰਾ ਸਾਫ਼ ਕਰੂੰਗੀ, ਠੀਕ ਆ। ਬਾਕੀ ਸੈਲਫ ਵਗੈਰਾ ਕਲੀਨ ਕਰ ਦਾਂਗੇ ਆਪਾਂ। ਦੇਖੋ ਸਾਰੇ ਹਨੇਰਾ ਹਨੇਰਾ ਹੋਇਆ ਪਿਆ, ਕਿਉਂਕਿ ਲਾਈਟਾਂ ਸਾਰੀਆਂ ਬੰਦ ਸੀ ਤੇ ਉੱਪਰੋਂ ਜਾਲ ਵੀ ਢੱਕ ਦਿੱਤਾ ਸੀ। ਬਾਹਰੇ ਦੇਖੋ ਮੀਂਹ ਆ ਗਿਆ। ਦੇਖੋ ਜੀ, ਸਾਹਮਣੇ ਦੋ ਮੰਜੇ ਦੇਖ ਰਹੇ ਹੋ ਤੁਸੀਂ ਨਾ, ਅਮਰੂਦ ਦੇ ਥੱਲੇ ਇੱਥੇ ਮਤਲਬ ਉਹ ਨਹੀਂ ਲੱਗਦੀ ਹੈਗੀ, ਬਾਰਿਸ਼ ਨਹੀਂ ਲੱਗਦੀ। ਤੇ ਇੱਧਰ ਨੂਰ ਸੁੱਤੀ ਪਈ ਹੈਗੀ, ਠੀਕ ਹੈ ਜੀ।
ਅਤੇ ਮੈਂ ਉਠਾਊਂਗੀ ਨੂਰ ਨੂੰ, ਅਤੇ ਪਹਿਲਾਂ ਮੈਂ ਚਾਹ ਬਣਾ ਲਾਂ। ਆਹ ਦੇਖੋ, ਕੱਪੜੇ ਲਾਹ ਕੇ ਲੈ ਕੇ ਆਏ ਸੀ ਆਪਾਂ, ਉਹ ਵਾਲੇ ਪਏ ਆ। ਲਓ ਜੀ, ਮੈਂ ਦੁੱਧ ਲੈਣ ਆਈ ਹਾਂ ਫਰਿੱਜ 'ਚੋਂ, ਅਤੇ ਬਸ ਫਟਾਫਟ ਚਾਹ 'ਚ ਦੁੱਧ ਪਾਉਂਗੀ। ਅਤੇ ਕੁਛ ਕੁ ਜਿਹੜਾ ਹੈਗਾ ਸੀ ਨਾ, ਮੈਂ ਨਾ ਫਰੈਂਡਸ ਢੋਲੀ ਦੇ ਵਿੱਚ ਦੁੱਧ ਸੀਗਾ ਥੋੜ੍ਹਾ ਜਿਹਾ, ਅਤੇ ਥੋੜ੍ਹਾ ਜਿਹਾ ਸੀਗਾ ਫਰਾਈ ਪੈਨ ਦੇ ਵਿੱਚ, ਠੀਕ ਆ ਜੀ। ਉਹ ਵਾਲਾ ਦੁੱਧ ਸਾਹਮਣੇ ਦੇਖੋ ਇੱਧਰ ਵਿੰਡੋ ਦੇ ਵਿੱਚ ਤਰਨ ਤਰਨ ਬਾਹਰ ਖੇਡਦਾ ਫਿਰਦਾ ਸੀਗਾ, ਅਤੇ ਪਾਪਾ ਜੀ ਵੀ ਬਾਹਰ ਹੀ ਸੀਗੇ, ਅਤੇ ਮੌਸਮ ਠੀਕ ਹੋ ਗਿਆ ਸੀਗਾ ਵਧੀਆ, ਹੁਣ ਤੁਹਾਨੂੰ ਦੱਸਿਆ ਹੀ ਆ। ਅਤੇ ਬਸ ਲਓ ਜੀ, ਦੁੱਧ ਆਪਾਂ ਨਾ ਉਹਦੇ ਵਿੱਚ ਪਾ ਲਏ ਸੀਗੇ। ਲਓ ਜੀ, ਚਾਹ ਮੈਂ ਉਹਦੀ ਪਾ ਲਈ, ਅਤੇ ਬਾਹਰ ਨਾ ਬਾਰਿਸ਼ ਹੋ ਰਹੀ ਹੈ। ਮੌਸਮ ਅੰਦਰ ਬੈਠ ਕੇ ਪੀਂਦੇ ਆ ਚਾਹ। ਬਾਹਰ ਮੀਂਹ ਪੈ ਰਿਹਾ, ਮੌਸਮ ਖਰਾਬ ਹੋ ਗਿਆ। ਅਤੇ ਚਾਹ ਬਣਾ ਕੇ ਲੈ ਕੇ ਆਈ ਹਾਂ, ਮੰਮੀ ਉਹਨਾਂ ਨੂੰ ਚਾਹ ਬਣਾ ਕੇ ਦੇ ਆਈ ਹਾਂ, ਅਤੇ ਤੁਸੀਂ ਪੀਓ ਜੀ ਚਾਹ, ਮੈਂ ਪੀ ਲੂੰਗੀ ਚਾਹ। ਅਤੇ ਨੂਰ ਸੁੱਤੀ ਪਈ ਆ, ਅਤੇ ਹੁਣ ਨਾ ਮੈਂ ਸੂਟ ਕਟਿੰਗ ਕਰੂੰਗੀ, ਅਤੇ ਕਿਉਂਕਿ ਹਾਲੇ ਟਾਈਮ ਹੈਗਾ ਗਾ ਮੇਰੇ ਕੋਲ, ਅਤੇ ਮੈਂ ਮਤਲਬ ਇੱਕ ਵੀਡੀਓ ਦੀ ਐਡੀਟਿੰਗ ਵੀ ਕਰਨੀ ਆ, ਠੀਕ ਆ, ਜਿਹੜੀ ਅੱਜ ਤੁਹਾਡੇ ਕੋਲ ਆਉਣੀ ਆ। ਅਤੇ ਜਿਹੜੀ ਇਹ ਵਾਲਾ ਮਤਲਬ ਵਲੋਗ ਆ, ਉਹ ਤੁਹਾਡੇ ਕੋਲ ਤੁਹਾਡੇ ਕੋਲ ਕੱਲ੍ਹ ਨੂੰ ਆਊਗਾ, ਹੈ ਨਾ। ਅਤੇ ਆਪਾਂ ਪਹਿਲਾਂ ਵੀਡੀਓ ਦੀ ਐਡੀਟਿੰਗ ਕਰਾਂਗੇ ਜੀ, ਨਾਲੇ ਪੀਂਦੇ ਹਾਂ ਚਾਹ। ਚਾਹ ਪੀਂਦੇ ਪੀਂਦੇ ਐਡੀਟਿੰਗ ਕਰ ਦਾਂਗੇ ਜੀ, ਠੀਕ ਆ। ਉਸ ਤੋਂ ਬਾਅਦ ਫਿਰ ਸੂਟ ਦੇਖਦੀ ਹਾਂ ਮੈਂ ਕਟਿੰਗ ਕਰੂੰਗੀ, ਫਿਰ ਦੇਖਦੇ ਹਾਂ ਰੋਟੀ ਸਬਜ਼ੀ ਦਾ ਕਰਾਂਗੇ ਜੀ, ਠੀਕ ਆ ਜੀ। ਅਤੇ ਸਬਜ਼ੀ ਹਾਲੇ ਕੁਛ ਨਹੀਂ ਪਤਾ ਕੀ ਬਣਾਉਂਗੀ। ਵੈਸੇ ਸਰਦਾਰ ਜੀ ਅੱਜ ਸਵੇਰੇ ਨਾ ਕਹਿ ਕੇ ਸੀ, ਕਹਿੰਦੇ ਬੜੀਆਂ ਬਣਾ ਲਿਓ, ਵਿੱਚ ਤੋਂ ਤਰਨ ਖਾ ਲੈਂਦਾ ਨਾ ਖੁਸ਼ ਹੋ ਕੇ। ਅਤੇ ਬਾਕੀ ਦੇਖਦੇ ਹਾਂ ਕੀ ਬਣਾਉਣੀ ਆ ਮੈਂ। ਅਤੇ ਚਲੋ ਜੀ ਫਿਰ ਹੈ ਨਾ, ਵਲੋਗ the and ਆ ਜਿਹੜਾ ਆਪਾਂ ਇੱਥੇ ਹੀ ਕਰਦੇ ਹਾਂ। ਅਤੇ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਜ਼ਰੂਰ ਦੱਸਿਓ ਹੈ ਨਾ। ਜੇ ਵੀਡੀਓ ਜੇ ਚੈਨਲ 'ਤੇ ਨਵੇਂ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਿਆ ਕਰੋ ਤਾਂ ਕਿ ਮੇਰੀ ਹਰ ਨਵੀਂ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਅਤੇ ਚਲੋ ਜੀ, ਫਿਰ ਮਿਲਦੇ ਕਿਸੇ ਨੈਕਸਟ ਵਲੋਗ ਦੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।